ਸ਼੍ਰੀ ਅਕਾਲ ਜੀ, ਅੱਜ ਅਸੀਂ ਬਣਾਵਾਂਗੇ pude ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ। ਤੇ ਸਾਡੇ pude ਬਣ ਕੇ ਤਿਆਰ ਹੈ। ਤੇ ਸਾਡੇ pude ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ, ਵੀਡੀਓ ਕੋ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਬਣਾਵਾਂਗੇ pude। ਤੇ pude ਲਈ ਅਸੀਂ ਇੱਕ ਕੌਲੀ shakkar ਲਿੱਤੀ ਹੈ ਤੇ ਇੱਕ ਕੌਲੀ ਅਸੀਂ ਆਟਾ ਲਿੱਤਾ ਹੈ। ਹੁਣ ਅਸੀਂ shakkar ਨੂੰ ਅਸੀਂ ਇੱਕ ਕੌਲੀ ਪਾਣੀ ਲਵਾਂਗੇ, shakkar ਨੂੰ ਅਸੀਂ ਭੇ ਦੇਵਾਂਗੇ। ਅਸੀਂ ਇੱਕ ਕੌਲੀ ਪਾਣੀ ਲੈ ਲਿੱਤਾ ਤੇ ਹੁਣ ਅਸੀਂ ਪਾਵਾਂਗੇ ਇਹਦੇ 'ਚ shakkar। ਹੁਣ ਅਸੀਂ ਇਹਨੂੰ ਹਿਲਾ ਕੇ 5 ਮਿੰਟ ਵਾਸਤੇ ਅਸੀਂ ਇੱਦਾਂ ਹੀ ਛੱਡ ਦੇਵਾਂਗੇ ਕਿ ਸਾਡੀ shakkar ਚੰਗੀ ਤਰ੍ਹਾਂ ਘੁਲ ਸਕੇ। ਹੁਣ ਅਸੀਂ ਇਹਨੂੰ ਢੱਕ ਕੇ ਇੱਦਾਂ ਹੀ ਰੱਖ ਦਾਂਗੇ। ਸਾਡਾ ਪਾਣੀ ਚੰਗੀ ਤਰ੍ਹਾਂ shakkar ਘੁਲ ਚੁੱਕੀ ਹੈ ਇਹਦੇ ਵਿੱਚ। ਹੁਣ ਅਸੀਂ ਇਹਨਾਂ ਨੂੰ ਭੁੰਨਾਂਗੇ। ਹੁਣ ਅਸੀਂ ਪਾਵਾਂਗੇ ਆਟਾ। ਹੁਣ ਅਸੀਂ ਇਹਨੂੰ ਘੋਲਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਘੋਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਜਿਹੜੇ ਗੱਠਾ ਹੈਗੀ ਆ, ਉਹ ਗੱਠਾ ਨਾ ਰਹਿ ਜਾਵੇ, ਇਸ ਲਈ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਅਸੀਂ ਐਡ ਕਰਾਂਗੇ ਇਹ 'ਚ ਥੋੜ੍ਹੀ ਸੌਂਫ। ਹੁਣ ਅਸੀਂ ਪਾਵਾਂਗੇ ਇਲਾਇਚੀ ਪਾਊਡਰ ਅੱਧਾ ਚਮਚ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਹੁਣ ਅਸੀਂ ਇਹਨੂੰ 10 ਮਿੰਟ ਵਾਸਤੇ ਰੈਸਟ ਰੱਖਾਂਗੇ, ਢੱਕ ਕੇ ਰੱਖ ਦਵਾਂਗੇ 10 ਮਿੰਟ ਵਾਸਤੇ ਇਹਨੂੰ। ਅਸੀਂ ਆਇਲ ਗਰਮ ਹੋਣ ਨੂੰ ਰੱਖਤਾ ਹੈ। ਹੁਣ ਅਸੀਂ ਬਣਾਵਾਂਗੇ pude। ਅਸੀਂ ਆਇਲ ਨੂੰ ਤਵੇ ਤੇ ਚੰਗੀ ਤਰ੍ਹਾਂ ਫੈਲਾ ਲਿੱਤਾ ਹੈ। ਸਾਡੇ pude ਥੱਲੇ ਚਿਪਕੇਂਗੇ ਨਹੀਂ। ਹੁਣ ਅਸੀਂ ਪਾਵਾਂਗੇ। ਹੁਣ ਇਹਨੂੰ ਹਲਕੇ ਸੇਕ ਤੇ ਹੀ ਅਸੀਂ ਫਰਾਈ ਕਰਾਂਗੇ pude ਨੂੰ, ਤੇਜ਼ ਗੈਸ ਤੇ ਨਹੀਂ ਅਸੀਂ। ਹੁਣ ਇਹਨੂੰ ਮੀਡੀਅਮ ਗੈਸ ਤੇ ਹੀ ਅਸੀਂ ਪਕਾਵਾਂਗੇ pude ਨੂੰ।
ਅਸੀਂ ਆਇਲ ਪਾ ਦਾਂਗੇ ਥੋੜਾ ਥੋੜਾ ਸਾਈਡਾਂ 'ਚ ਕਿ ਸਾਡੇ pude ਥੱਲੇ ਨਾ ਚਿਪਕੇ। ਹੁਣ ਅਸੀਂ ਇਸੇ ਤਰੀਕੇ ਨਾਲ ਦੂਜੇ ਪਾਸੇ ਨੂੰ ਪਲਟ ਦੇਵਾਂਗੇ। ਹੁਣ ਅਸੀਂ ਮੀਡੀਅਮ ਗੈਸ ਤੇ ਪਕਾਵਾਂਗੇ ਕਿ ਸਾਡੇ ਅੰਦਰੋਂ ਕੱਚੇ ਨਾ ਰਹਿ ਜਾਵੇ। ਇਸ ਤਰੀਕੇ ਨਾਲ ਜਾਲੀ ਜ਼ਰੂਰ ਬਣਨੀ ਚਾਹੀਦੀ ਹੈ pude ਦੇ ਵਿੱਚ, ਤਾਂ ਸਵਾਦ ਬਣਦੇ ਆ pude। ਹੁਣ ਅਸੀਂ ਦੂਜੇ ਪਾਸੇ ਨੂੰ ਵੀ ਪਲਟ ਦੇਵਾਂਗੇ ਕਿ ਦੂਜੇ ਪਾਸੇ ਵੀ ਚੰਗੀ ਤਰ੍ਹਾਂ ਸਾਡੇ ਸੇਕ ਲੱਗ ਚੁੱਕੇ। ਸਾਡਾ ਪੂੜਾ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਉਤਾਰ ਦੇਵਾਂਗੇ। ਇਸੇ ਤਰੀਕੇ ਨਾਲ ਅਸੀਂ ਦੂਜਾ ਪਾ ਦੇਵਾਂਗੇ। ਆਇਲ ਅਸੀਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਹੁਣ ਅਸੀਂ ਇਸੇ ਤਰੀਕੇ ਨਾਲ ਦੂਜਾ ਪਾ ਦੇਵਾਂਗੇ। ਹੁਣ ਅਸੀਂ ਇਹਨੂੰ ਪਲਟ ਦੇਵਾਂਗੇ ਦੂਜੇ ਪਾਸੇ ਨੂੰ ਵੀ। ਸਾਡੇ pude ਦੇਖੋ ਕਿੰਨੇ ਵਧੀਆ ਤਰੀਕੇ ਨਾਲ ਫਰਾਈ ਹੁੰਦੇ ਪਏ ਆ। ਇਸ ਤਰੀਕੇ ਨਾਲ ਜਾਲੀਦਾਰ ਬਣਾਇਆ ਕਰੋ ਤੁਸੀਂ ਵੀ, ਬਹੁਤ ਸਵਾਦ ਹੁੰਦੇ ਆ। ਹੁਣ ਅਸੀਂ ਇਸੇ ਤਰੀਕੇ ਨਾਲ ਸਾਰੇ pude ਬਣਾ ਕੇ ਤਿਆਰ ਕਰ ਲਵਾਂਗੇ। ਗਾਇਸ, ਸਾਡੇ pude ਬਣ ਕੇ ਤਿਆਰ ਹੈ ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਇੱਕ ਵਾਰੀ, pude ਬਹੁਤ ਸਵਾਦ ਬਣਦੇ ਆ। ਤੇ ਸਾਡੇ ਆਹ pude ਬਣ ਕੇ ਤਿਆਰ ਹੈ। ਅਗਰ pude ਬਣਾਉਣ ਦਾ ਸਾਡਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ, ਵੀਡੀਓ को ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ।